ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਮੇਰੇ ਇਸ ਚੈਨਲ ਤੇ। ਅੱਜ ਅਸੀਂ ਗੱਲ ਕਰਾਂਗੇ ਛੱਜ ਕੀ ਹੁੰਦਾ ਹੈ ਤੇ ਛੱਜ ਨੂੰ ਵਿਆਹ ਦੇ ਸਮੇਂ ਦੌਰਾਨ ਕਿਉਂ ਤੋੜਿਆ ਜਾਂਦਾ ਹੈ। ਸੋ ਦੋਸਤੋ, ਜੋ ਛੱਜ ਹੈ, ਅਸਲ ਦੇ ਵਿੱਚ ਇਹ ਪੀਹਣਾ ਕਰਨ ਦੇ ਕੰਮ ਆਉਂਦਾ ਹੈ। ਜੋ ਪਿੰਡਾਂ ਦੇ ਵਿੱਚ ਸੁਹਾਣੀਆਂ ਹੁੰਦੀਆਂ ਸੀ, ਉਹ ਕਣਕ ਨੂੰ ਛਣਦੀਆਂ ਸੀ, ਚੌਲਾਂ ਨੂੰ ਛਣਦੀਆਂ ਸੀ ਜਾਂ ਮੱਕੀ ਦੇ ਦਾਣਿਆਂ ਨੂੰ ਛਣਦੀਆਂ ਸੀ। ਸੋ ਇਸ ਤਰ੍ਹਾਂ ਛੱਜ ਦੇ ਨਾਲ ਪੀਹਣਾ ਕੀਤਾ ਜਾਂਦਾ ਸੀ। ਜੋ ਛੱਜ ਹੈ, ਇਹ ਵਿਸ਼ੇਸ਼ ਵਰਗ ਦੇ ਲੋਕਾਂ ਵੱਲੋਂ ਤਿਆਰ ਕੀਤਾ ਜਾਂਦਾ ਸੀ। ਇਹਦੇ 'ਚ ਕਾਨਿਆਂ, ਚਮੜੇ ਤੇ ਸੂਤ ਦਾ ਧਾਗਾ ਲੱਗਦਾ ਸੀ। ਸੋ ਇਸੇ ਤਰ੍ਹਾਂ ਹੀ ਜਿਹੜਾ ਦੂਜਾ ਇਹਦਾ ਕੰਮ ਹੈ, ਉਹ ਨਾਨਕਿਆਂ ਵੱਲੋਂ ਮੁੰਡੇ ਦੇ ਵਿਆਹ ਤੇ ਛੱਜ ਨੂੰ ਤੋੜਿਆ ਜਾਂਦਾ ਹੈ ਤੇ ਇੱਕ ਥਾਪੇ ਦੇ ਨਾਲ ਨੱਚਦੇ ਹੋਏ ਛੱਜ ਨੂੰ ਵਾਰ-ਵਾਰ ਤੋੜਿਆ ਜਾਂਦਾ ਹੈ ਤੇ ਆਖਿਆ ਜਾਂਦਾ ਹੈ, "ਤੋੜ ਦਿਓ ਨੀ ਇਸ ਭਾਗਾਂ ਵਾਲੇ ਛੱਜ ਨੂੰ।" ਸੋ ਅਖੀਰ ਦੇ ਵਿੱਚ ਜਦੋਂ ਛੱਜ ਟੁੱਟ ਜਾਂਦਾ ਹੈ ਤਾਂ ਨਾਨਕਿਆਂ ਵੱਲੋਂ ਐਲਾਨ ਕੀਤਾ ਜਾਂਦਾ ਹੈ, ਜੋ ਉਹਨਾਂ ਦੀ ਧੀ ਇਸ ਘਰ 'ਚ ਵਿਆਹ ਕੇ ਆਈ ਸੀ, ਹੁਣ ਉਹਦੇ ਸਿਰ ਤੋਂ ਜਿਹੜੀ ਚੁੱਲ੍ਹੇ ਚੌਂਕੇ ਦੀ ਜ਼ਿੰਮੇਵਾਰੀ ਸੀ, ਉਹ ਲਹਿ ਕੇ ਜੋ ਆਉਣ ਵਾਲੀ ਧੀ, ਜੋ ਆਉਣ ਵਾਲੀ ਨਵੀਂ ਵਿਆਹੁਤਾ ਹੈ, ਉਹਦੇ ਸਿਰ ਇਹ ਜ਼ਿੰਮੇਵਾਰੀ ਪਾ ਦਿੱਤੀ ਜਾਂਦੀ ਹੈ। ਸੋ ਦੋਸਤੋ, ਇਹ ਛੋਟੀ ਜਿਹੀ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਧੰਨਵਾਦ।